ਸਕਦੀ ਕੌਣ ਤੇਰੇ ਉਪਕਾਰ ਨੂੰ, ਮੋਹਰਾਂ ਦੇ ਨਾਲ ਧਰਤੀ ਮਿਣ ਕੇ ਕਰ ਗਿਆ ਜੋ ਸਸਕਾਰ ਨੂੰ। ਪਾਪੀ ਖਾਨ ਵਜ਼ੀਰੇ ਜਦੋਂ ਕਹਿਰ ਇਹ ਕਮਾਇਆ ਸੀ, ਕੋਈ ਵੀ ਨਾ ਦੇਹਾਂ ਤਾਈਂ ਚੁੱਕਣੇ ਲਈ ਆਇਆ ਸੀ। ਉਹ ਵੇਲੇ ਨਾ ਕਿਸੇ ਵੀ ਝੱਲਿਆ ਜ਼ੁਲਮ ਦੀ ਇਸ ਵੰਗਾਰ ਨੂੰ। ਘਰ ਦੇ ਵਿੱਚ ਜਾ ਕਰੇ ਸਲਾਹਾਂ, ਮੌਕਾ ਮਿਲੂ ਦੁਬਾਰਾ ਨਾ। ਸਤਿਗੁਰੂ ਜੀ ਦੇ ਬੱਚਿਆਂ ਲਈ ਜੇ ਕੀਤਾ ਅੱਜ ਕੋਈ ਚਾਰਾ ਨਾ। ਜ਼ਿੰਦਗੀ ਸਫਲੀ ਕਰਕੇ ਅੱਜ ਮੈਂ ਲਾਹੁਣਾ ਸਿਰ ਤੋਂ ਭਾਰ ਨੂੰ। ਜਿਸ ਨੇ ਆਪਣੇ ਬੱਚਿਆਂ ਨੂੰ ਹੈ ਸਾਡੇ ਉੱਤੋਂ ਵਾਰ ਦਿੱਤਾ, ਸਤਿਗੁਰੂ ਬਾਜਾਂ ਵਾਲੇ ਨੇ ਹੈ ਵਾਰ ਸਾਰਾ ਪਰਿਵਾਰ ਦਿੱਤਾ। ਜਿਸ ਨੇ ਆ ਕੇ ਰੋਕ ਲਿਆ ਸੀ ਪਾਪੀ ਦੀ ਤਲਵਾਰ ਨੂੰ, ਮੁੱਲ ਖਰੀਦੀ ਧਰਤੀ ਫਿਰ ਸੀ ਟੋਡਰ ਮੱਲ ਨੇ ਆ ਕੇ ਜੀ। ਐਸੀ ਸੇਵਾ ਕਰ ਗਿਆ ਜੱਗ ਤੇ ਨਾਮ ਗਿਆ ਚਮਕਾ ਕੇ ਜੀ। ਰਣਧੀਰ ਸਿੰਘ ਨੇ ਗਾਉਣਾ ਤਾਹੀਓਂ ਲਿਖ ਕੇ ਤੇਰੀ ਵਾਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ
ਸ੍ਰੀ ਅਕਾਲ।
ਸ਼ਾਬਾਸ਼, ਚੜ੍ਹਦੀ।